ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਕਿਹਾ ਜਾਂਦਾ ਕਿ ਇਤਿਹਾਸ ਤੋਂ ਵਧੀਆ ਕੋਈ ਵੀ ਅਧਿਆਪਕ ਨਹੀਂ ਹੋ ਸਕਦਾ। ਇਤਿਹਾਸ ਘਟਨਾਵਾਂ ਨੂੰ ਆਪਣੇ ਆਪ ਵਿੱਚ ਕਵਰ ਹੀ ਨਹੀਂ ਕਰਦਾ, ਇਤਿਹਾਸ ਸਾਨੂੰ ਸਿਖਾ ਵੀ ਬਹੁਤ ਕੁਝ ਜਾਂਦਾ। ਇਸੇ ਤਰ੍ਹਾਂ ਇਤਿਹਾਸ ਦੇ ਨਾਲ ਹਰ ਇੱਕ ਦਿਨ ਜੁੜਿਆ ਹੋਇਆ ਤੇਰਾਂ ਮਾਰਚ, ਭਾਵ ਅੱਜ ਦਾ ਦਿਨ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ। ਤੇਰਾਂ ਮਾਰਚ ਤਕਰੀਬਨ ਅੱਜ ਤੋਂ ਤਿਰਾਸੀ ਸਾਲ ਪਹਿਲਾਂ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਜ਼ਿਲਿਆਂ ਵਾਲੇ ਬਾਗ ਦੇ ਖੂਨੀ ਕਾਂਡ ਦੇ ਮੁੱਖ ਦੋਸ਼ੀ punjab ਦੇ ਤਤਕਾਲੀ ਲੈਫਟੀਨੈਂਟ ਗਵਰਨਰ ਜਨਰਲ ਓਡਵਾਇਰ ਨੂੰ ਗੋਲੀਆਂ ਮਾਰ ਕੇ sheed udham singh ਦੇ ਵੱਲੋਂ ਅੱਜ ਦੇ ਦਿਨ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਉਹ ਨੌਜਵਾਨ ਕੌਣ ਸੀ? sheed udham singh। Udham Singh ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਲਾਹੌਰ ਤੋਂ ਤਕਰੀਬਨ ਇੱਕ ਸੌ ਤੀਹ ਮੀਲ ਦੂਰ ਪਿਲਵਾਤ ਦੇ ਵਿੱਚ ਹੁੰਦਾ ਹੈ। sheed udham singh Hindustan Socialist Republican Association ਅਤੇ ਗਦਰ ਪਾਰਟੀ ਦੇ ਨਾਲ ਜੁੜੇ ਹੋਏ ਸੀ। ਜਦੋਂ ਜ਼ਿਲਿਆਂ ਵਾਲੇ ਬਾਗ ਦਾ ਖੂਨੀ ਕਾਂਡ ਹੁੰਦਾ ਤਾਂ ਊਧਮ ਸਿੰਘ ਦੀ ਉਮਰ ਹੈ ਜਿਹੜੀ ਉਹ ਵੀਹ ਸਾਲ ਦੀ ਸੀ ਤੇ ਜ਼ਿਲਿਆਂ ਵਾਲੇ ਬਾਗ ਤੋਂ ਖੂਨੀ ਕਾਂਡ ਤੋਂ ਇੱਕੀ ਸਾਲ ਬਾਅਦ ਦੇ ਵਿੱਚ sheed udham singh ਦੇ ਵੱਲੋਂ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਭਰੇ ਇਕੱਠ ਦੇ ਵਿੱਚ ਜਨਰਲ ਓਡਵਾਇਰ ਦੇ ਸੀਨੇ ਦੇ ਵਿੱਚ ਗੋਲੀਆਂ ਉਤਾਰ ਕੇ ਜ਼ਿਲਿਆਂ ਵਾਲੇ ਬਾਗ ਦਾ ਖੂਨੀ ਕਾਂਡ ਦਾ ਬਦਲਾ ਲਿਆ ਜਾਂਦਾ ਹੈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜ਼ਿਲਿਆਂ ਵਾਲੇ ਬਾਗ ਦੀ ਖੂਨੀ ਖੇਡ ਖੇਡਿਆ ਜਾਂਦਾ ਮਾਈਕਲ ਓਡਵਾਇਰ ਦੇ ਵੱਲੋਂ, ਜਿਸ ਦੇ ਵਿੱਚ ਤਿੰਨ ਸੌ ਅਠਾਸੀ ਲੋਕਾਂ ਦੀ ਮੌਤ ਹੁੰਦੀ ਹੈ ਅਤੇ ਬਾਰਾਂ ਸੌ ਤੋਂ ਵੱਧ ਲੋਕ ਆ ਜਿਹੜੇ ਜ਼ਖਮੀ ਹੋ ਜਾਂਦੇ ਆ। sheed udham singh ਦੇ ਵੱਲੋਂ ਇੱਕੀ ਸਾਲਾਂ ਦੇ ਬਾਅਦ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਮਾਈਕਲ ਓਡਵਾਇਰ ਦੇ ਸੀਨੇ ਦੇ ਵਿੱਚ ਗੋਲੀਆਂ ਉਤਾਰ ਕੇ ਜ਼ਿਲਿਆਂ ਵਾਲੇ ਬਾਗ ਦੇ ਖੂਨੀ ਕਾਂਡ ਦਾ ਬਦਲਾ ਲਿਆ ਜਾਂਦਾ ਹੈ। ਸ਼ਹੀਦ sheed udham singh ਦਾ ਨਾਮ ਭਾਰਤੀ ਇਤਿਹਾਸ ਦੇ ਵਿੱਚ ਬੜੇ ਮਾਣ ਮੱਤੇ ਅਤੇ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੈ। ਭਾਰਤ ਦਾ ਇਤਿਹਾਸ ਇਦਾਂ ਦੇ ਯੋਧਿਆਂ ਦੇ ਨਾਲ, ਇਦਾਂ ਦੇ ਸੂਰਬੀਰਾਂ ਦੇ ਨਾਲ ਭਰਿਆ ਹੋਇਆ। ਇਸੇ ਤਰ੍ਹਾਂ ਭਾਰਤ ਦਾ ਹਰ ਇੱਕ ਦਿਨ ਭਾਰਤ ਦੇ ਕਿਸੇ ਨਾ ਕਿਸੇ ਇਤਿਹਾਸ ਦੇ ਨਾਲ ਜ਼ਰੂਰ ਜੋੜਦਾ ਹੈ। ਔਰ sheed udham singh ਇੱਕ ਵੱਖਰੀ ਸ਼ਖਸੀਅਤ ਦੇ ਮਾਲਕ ਸਨ, ਜਿਨ੍ਹਾਂ ਨੇ ਅੱਜ ਤੋਂ ਤਿਰਾਸੀ ਸਾਲ ਪਹਿਲਾਂ ਜ਼ਿਲਿਆਂ ਵਾਲੇ ਬਾਗ ਦੇ ਖੂਨੀ ਕਾਂਡ ਦੇ ਇੱਕੀ ਸਾਲ ਬਾਅਦ ਦੇ ਵਿੱਚ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਦੋਂ ਮਾਈਕਲ ਓਡਵਾਇਰ ਇੱਕ ਭਾਸ਼ਣ ਦੇਣ ਦੇ ਲਈ ਉੱਠਦਾ ਤਾਂ ਭਾਸ਼ਣ ਦੇ ਦੌਰਾਨ ਹੀ ਕਿਤਾਬ ਦੇ ਵਿੱਚੋਂ ਰਿਵਾਲਵਰ ਕੱਢ ਕੇ ਊਧਮ ਸਿੰਘ ਦੇ ਵੱਲੋਂ ਜਿਹੜੀਆਂ ਮਾਈਕਲ ਓਡਵਾਇਰ ਦੀ ਛਾਤੀ ਦੇ ਵਿੱਚ ਗੋਲੀਆਂ ਉਤਾਰ ਦਿੱਤੀਆਂ ਜਾਂਦੀਆਂ ਨੇ। ਆਪਣੀ ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਮਾਈਕਲ ਓਡਵਾਇਰ punjab ਛੱਡ ਕੇ, ਭਾਰਤ ਛੱਡ ਕੇ ਲੰਡਨ ਰਹਿਣ ਲੱਗ ਗਿਆ ਸੀ। ਊਧਮ ਸਿੰਘ ਦਾ ਨਾਮ ਭਾਰਤੀ ਇਤਿਹਾਸ ਦੇ ਵਿੱਚ ਬੜੇ ਅਮੀਰ ਤਰੀਕੇ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ ਲਿਆ ਜਾਂਦਾ ਹੈ ਤੇ Nirpakh Post ਅਦਾਰਾ ਇਦਾਂ ਦੇ ਸੂਰਵੀਰਾਂ ਨੂੰ, ਇਦਾਂ ਦੇ ਯੋਧਿਆਂ ਨੂੰ ਸਲਾਮੀ ਕਰਦਾ ਹੈ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।